Punjab ਤੇ ਦੇਸ਼ ਦੁਨੀਆ ਦੀਆਂ ਖਬਰਾਂ ਦੇ ਨਾਲ ਮੁਹੱਬਤ ਕਰਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤਰੀਕੇ ਸਤਿ ਸ਼੍ਰੀ ਅਕਾਲ ਹੈ ਜੀ। ਮੈਂ ਹਾਂ ਸਵਰਨ ਸਿੰਘ ਟਹਿਣਾ। ਖਬਰਾਂ ਬਹੁਤ ਸਾਰੀਆਂ ਨੇ ਤੇ ਸਭ ਤੋਂ ਪਹਿਲੀ ਵੱਡੀ ਖਬਰ ਇਹ ਆ ਕਿ ਬੇਸ਼ੱਕ Punjab ਦੇ ਵਿੱਚ ਹਾਰ ਗਏ ਨੇ ਕਈ ਨੇਤਾ, ਪੰਤਾਲੀਆਂ ਦੇ ਵਿੱਚੋਂ ਇਕਤਾਲੀ ਜਣੇ ਹਾਰ ਗਏ ਆ ਤੇ ਚਾਰ ਜਣੇ ਜਿੱਤੇ ਆ, ਪਰ ਜਿਹੜੇ ਜਿੱਤੇ ਆ ਉਹ ਇੱਕ ਦੂਜੇ ਨੂੰ ਤਾਨੇ ਮਿਹਣੇ ਬੜੇ ਦੇਈ ਜਾਂਦੇ ਤੇ ਜਿਹੜੇ ਹਾਰੇ ਆ ਉਹ ਇੱਕ ਦੂਜੇ ਦੀਆਂ ਜੜਾਂ ਦੇ ਵਿੱਚ ਬਹਿਣ ਦੀ ਕਸਰ ਕੋਈ ਨਹੀਂ ਛੱਡ ਰਹੇ। ਲੰਘੇ ਕੱਲ ਅੰਮ੍ਰਿਤਾ ਵੜਿੰਗ ਨੂੰ ਫਿਰ ਮਿਹਣੇ ਦਿੱਤੇ ਗਏ ਆ। ਅੰਮ੍ਰਿਤਾ ਵੜਿੰਗ ਨੂੰ ਰਵਨੀਤ ਬਿੱਟੂ ਤੇ ਕਈ ਹੋਰਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਰਾਜੇ ਦੀ ਰਾਣੀ ਅਸੀਂ ਹਰਾ ਦਿੱਤੀ ਹੈ, ਇਹ ਰਾਣੀ ਹੁਣ ਘਰ ਦੇ ਵਿੱਚ ਬੈਠ ਕੇ ਪਰੌਂਠੇ ਪਕਾਊਗੀ ਤੇ ਰਾਜੇ ਵੜਿੰਗ ਨੂੰ ਖਵਾਊਗੀ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਚੱਲਦੀਆਂ। ਜਿਸ ਤਰੀਕੇ ਦੇ ਨਾਲ ਨੀਵੇਂ ਪੱਧਰ ਦੀ ਸ਼ਬਦਾਵਲੀ ਹੁਣ ਵਰਤੀ ਜਾ ਰਹੀ ਹੈ, ਇਹਦੇ ਉੱਤੇ ਹੈਰਾਨੀ ਵੀ ਹੁੰਦੀ ਤੇ ਪਰੇਸ਼ਾਨੀ ਵੀ। ਚੋਣਾਂ ਲੜਦੇ ਵੀ ਬਹੁਤ ਸਾਰੇ ਲੋਕ ਹੁੰਦੇ, ਜਿੱਤਦੇ ਵੀ ਕਈ ਲੋਕ ਹੁੰਦੇ ਆ, ਹਾਰਦੇ ਵੀ ਬਹੁਤ ਸਾਰੇ ਲੋਕ ਹੁੰਦੇ ਆ, ਪਰ Punjab ਦੇ ਵਿੱਚ ਲੜਨ ਮੌਕੇ, ਹਾਰਨ ਤੇ ਜਿੱਤਣ ਦੇ ਮੌਕੇ ਜਿਸ ਤਰੀਕੇ ਦੀ ਸ਼ਬਦਾਵਲੀ ਚੱਲ ਰਹੀ ਆ ਉਹ ਨੀਵੇਂ ਪੱਧਰ ਦੀ ਇੰਨੀ ਆ ਵੀ ਉਹਦੇ ਉੱਤੇ ਹੈਰਾਨੀ ਵੀ ਹੁੰਦੀ ਤੇ ਪਰੇਸ਼ਾਨੀ ਵੀ ਹੁੰਦੀ ਆ ਵੀ ਇਹ ਸਾਡੇ Punjab ਦੇ ਨੇਤਾ ਗੱਲਾਂ ਕਿਹੋ ਜਿਹੀਆਂ ਕਰਦੇ ਆ। ਸੋ ਇਸ ਵੇਲੇ ਆਮ ਆਦਮੀ ਪਾਰਟੀ ਇਸ ਗੱਲੋਂ ਚਾਅ ਦੇ ਵਿੱਚ ਆ ਕਿ ਅਸੀਂ ਚਾਰਾਂ ਵਿੱਚੋਂ ਤਿੰਨ ਸੀਟਾਂ ਜਿੱਤ ਲਈਆਂ ਤੇ ਕਾਂਗਰਸ ਇਹ ਗੱਲ ਕਹਿੰਦੀ ਜੀ ਕਿ ਅਸੀਂ ਚਲੋ ਇੱਕ ਤਾਂ ਜਿੱਤੀ, ਉਹ ਇੱਕ ਜਿੱਤੀ ਜਿੱਥੇ ਕਿ ਦੋ ਵਾਰ ਲਗਾਤਾਰ ਮੀਤ ਹੇਅਰ ਹੇਅਰ ਵਿਧਾਇਕ ਬਣੇ, ਜਿਹੜੀ ਕਿ ਬਰਨਾਲੇ ਵਾਲੀ ਸੀਟ ਆ। ਆਮ ਆਦਮੀ ਪਾਰਟੀ ਦਾ ਚਾਅ ਇਸ ਕਰਕੇ ਆ ਵੀ ਭਾਈ ਅਸੀਂ ਦਿੱਲੀ ਵਾਲੀ ਚੋਣ ਵੀ ਜਿੱਤ ਲਵਾਂਗੇ। ਹੁਣ ਕਾਂਗਰਸ ਇਹ ਗੱਲ ਕਹਿੰਦੀ ਜੀ ਕਿ ਭਾਈ ਆਉਂਦੇ ਸਮੇਂ ਦੇ ਵਿੱਚ ਅਸੀਂ ਚਮਤਕਾਰ ਕਰਕੇ ਦਿਖਾਵਾਂਗੇ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਚੱਲਦੀਆਂ। ਸੋ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਕੁੱਲ ਮਿਲਾ ਕੇ ਗੱਲ ਇਹ ਆ ਕਿ ਇਸ ਵੇਲੇ ਰਾਜਨੀਤਿਕ ਲੋਕ ਇੱਕ ਦੂਜੇ ਦੇ ਉੱਤੇ ਸ਼ਬਦਕ ਵਾਰ ਕਰਨ 'ਚ ਕਸਰ ਕੋਈ ਨਹੀਂ ਛੱਡ ਰਹੇ। ਉਸ ਤੋਂ ਅਗਲੀ ਮਹੱਤਵਪੂਰਨ ਗੱਲ ਇਹ ਆ ਵੀ ਲੰਘੇ ਕੱਲ ਮੀਤ ਹੇਅਰ ਦੇ ਮਿੱਤਰ ਦੇ ਹਾਰਨ ਤੋਂ ਬਾਅਦ, ਯਾਨੀ ਕਿ ਹਰਿੰਦਰ ਸਿੰਘ ਧਾਲੀਵਾਲ ਦੇ ਬਰਨਾਲਾ ਵਿੱਚ ਹਾਰਨ ਤੋਂ ਬਾਅਦ, ਤੇ ਜਿਹੜੇ ਨਵੇਂ ਬਣੇ Punjab ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਆ। ਉਹਨਾਂ ਨੇ ਕਿਹਾ ਜੀ ਕਿ ਗੁਰਦੀਪ ਸਿੰਘ Baath ਦੇ ਵੱਲੋਂ ਕੀਤੀ ਗਈ ਬਗਾਵਤ ਸਾਨੂੰ ਲੈ ਬੈਠੀ ਆ। ਉਹਨਾਂ ਨੇ ਨੰਗੇ ਚਿੱਟੇ ਤੌਰ ਦੇ ਉੱਤੇ ਕਬੂਲ ਕੀਤਾ ਕਿ ਜੇਕਰ ਇਹਨਾਂ ਨੇ ਬਗਾਵਤ ਨਾ ਕੀਤੀ ਹੁੰਦੀ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਪ੍ਰਭਾਵ ਇੰਨਾ ਕਿ ਚੌਥੀ ਸੀਟ ਵੀ ਸਾਡੀ ਝੋਲੀ ਦੇ ਵਿੱਚ ਪੈ ਜਾਣੀ ਸੀ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਭਾਈ ਮੀਤ ਹੇਅਰ ਨੇ ਆਪਣੇ ਮਿੱਤਰ ਗੁਰਦੀਪ ਸਿੰਘ Baath ਨੂੰ ਦੋ ਵਾਰ ਜ਼ਿਲ੍ਹਾ ਪ੍ਰਧਾਨ ਬਣਾਇਆ ਤੇ ਇੱਕ ਵਾਰ ਜ਼ਿਲ੍ਹਾ ਯੋਜਨਾ ਬੋਰਡ ਦਾ ਚੇਅਰਮੈਨ, ਪਰ ਆਪਣੇ ਨਿੱਜੀ ਹਿੱਤਾਂ ਦੀ ਖਾਤਰ ਉਹਨਾਂ ਨੇ ਬਗਾਵਤ ਕੀਤੀ, ਆਜ਼ਾਦ ਚੋਣ ਲੜੇ, ਦੋ ਹਿੱਸਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਵੋਟ ਵੰਡੀ ਗਈ, ਜਿਹਦੇ ਕਰਕੇ ਉਹ ਕਹਿੰਦੇ ਜੀ ਕਿ ਸਾਡਾ ਬੰਦਾ ਹਾਰ ਗਿਆ, ਯਾਨੀ ਕਿ ਹਰਿੰਦਰ ਸਿੰਘ ਧਾਲੀਵਾਲ ਹਾਰ ਗਿਆ ਤੇ ਇਹ ਗੁਰਦੀਪ ਸਿੰਘ Baath ਦੇ ਕਰਕੇ ਹੋਇਆ। ਇਹ ਗੱਲ ਦੋ ਹਜ਼ਾਰ ਪਰਸੈਂਟ ਕਲੀਅਰ ਆ ਵੀ ਜੇ ਗੁਰਦੀਪ ਸਿੰਘ Baath ਨੇ ਬਗਾਵਤ ਨਾ ਕੀਤੀ ਹੁੰਦੀ ਤਾਂ ਚੌਥੀ ਸੀਟ ਆ ਜਿਹੜੀ ਇਹ ਵੀ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਹੁੰਦੀ।
ਤੇ ਜਿਹੜੀ ਇਹ ਹਾਰ ਆ, ਇਹ ਗੁਰਦੀਪ ਸਿੰਘ ਬਾਠ ਦੀ ਹਾਰ ਨਹੀਂ, ਗੁਰਦੀਪ ਸਿੰਘ ਬਾਠ ਜਿੱਤੇ ਹੀ ਆ, ਕਿਉਂਕਿ ਉਹਨੂੰ ਵੀ ਪਤਾ ਸੀ ਕਿ ਮੈਂ ਜਿੱਤਣਾ ਤਾਂ ਨਹੀਂ, ਪਰ ਮੈਂ ਹਰਾਉਣਾ ਆਮ ਆਦਮੀ ਪਾਰਟੀ ਦੇ ਬੰਦੇ ਨੂੰ, ਕਿਉਂਕਿ ਮੈਨੂੰ ਟਿਕਟ ਨਹੀਂ ਮਿਲੀ। ਸੋ ਇਹ ਗੁਰਦੀਪ ਸਿੰਘ ਬਾਠ ਦਾ ਮੁੱਲ ਵਧਿਆ ਤੇ ਆਮ ਆਦਮੀ ਪਾਰਟੀ ਦਾ ਉੱਥੇ ਮੁੱਲ ਘਟਿਆ। ਸਥਿਤੀ ਇਹ ਆ, ਬਾਕੀ ਲੋਕਾਂ ਦੀ ਮਰਜ਼ੀ ਆ ਵੀ ਉਹ ਕਿਵੇਂ ਮਹਿਸੂਸ ਕਰਦੇ ਆ। ਸੋ ਇਹ ਵੀ ਗੱਲ ਕਹੀ ਆ ਅਮਨ ਅਰੋੜਾ ਨੇ ਕਿ ਅਸੀਂ ਭਵਿੱਖ ਦੇ ਵਿੱਚ ਜਦੋਂ ਹੁਣ ਕੌਂਸਲ ਚੋਣਾਂ ਹੋਣੀਆਂ, ਉਹਦੇ ਵਿੱਚ ਸੋਚ ਸਮਝ ਕੇ ਤੇ ਟਿਕਟ ਦੇਵਾਂਗੇ, ਅਸੀਂ ਕਿਸੇ ਨੂੰ ਨਾਰਾਜ਼ ਨਹੀਂ ਕਰਾਂਗੇ, ਅਸੀਂ ਪਹਿਲਾਂ ਸਰਵੇ ਕਰਵਾਵਾਂਗੇ ਕਿ ਕੌਣ ਕਿੰਨਾ ਕਾਬਲ ਹੈਗਾ, ਉਹਦੇ ਆਧਾਰ ਦੇ ਉੱਤੇ ਫੈਸਲਾ ਕਰਕੇ ਤੇ ਫਿਰ ਅਸੀਂ ਚੋਣ ਮੈਦਾਨ ਦੇ ਵਿੱਚ ਬੰਦੇ ਨੂੰ ਉਤਾਰਾਂਗੇ। ਉਹਨਾਂ ਨੇ ਇਹ ਗੱਲ ਆਖੀ ਆ। ਸੋ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਸੱਚੀ ਮੁੱਚੀ ਬਣਦਾ ਕੀ ਤੋਂ ਕੀ ਆ। ਉਸ ਤੋਂ ਅਗਲੀ ਗੱਲ ਇਹ ਆ ਵੀ BJP ਦੇ ਵੱਲੋਂ ਕੱਲ jalandhar ਦੇ ਵਿੱਚ ਇੱਕ ਮਹੱਤਵਪੂਰਨ ਮੀਟਿੰਗ ਕੀਤੀ ਗਈ ਆ। BJP ਹਾਰ ਤੋਂ ਬਾਅਦ ਹੁਣ ਹਾਰ ਦੇ ਕਾਰਨਾਂ ਦੀ ਪੜਤਾਲ ਕਰਦੀ ਫਿਰਦੀ ਆ। BJP ਦੇ ਚਾਰ ਉਮੀਦਵਾਰ, ਚਾਰਾਂ ਦੇ ਵਿੱਚੋਂ ਤਿੰਨ ਦੀ ਜ਼ਮਾਨਤ ਜ਼ਬਤ ਹੋਈ, ਸਿਰਫ ਇੱਕ ਦੀ ਜ਼ਮਾਨਤ ਬਚੀ ਆ, ਉਹ ਕੇਵਲ ਸਿੰਘ ਢਿੱਲੋਂ ਬਰਨਾਲੇ ਤੋਂ। ਮਨਪ੍ਰੀਤ ਬਾਦਲ ਨੂੰ ਪੰਦਰਾਂ ਹਜ਼ਾਰ ਵੋਟ ਨਹੀਂ ਪਈ ਤੇ ਬਾਕੀ ਉਮੀਦਵਾਰਾਂ ਨੂੰ ਦਸ ਹਜ਼ਾਰ ਵੀ ਨਹੀਂ ਪਈ। ਸੋ ਇਸ ਕਰਕੇ ਹੁਣ BJP ਦੇ ਵੱਲੋਂ ਲੰਘੇ ਕੱਲ jalandhar ਦੇ ਵਿੱਚ ਵਿਜੇ ਰੂਪਾਣੀ, ਜਿਹੜੇ ਕਿ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਆ, ਉਹਨਾਂ ਦੀ ਅਗਵਾਈ ਦੇ ਵਿੱਚ ਮਹੱਤਵਪੂਰਨ ਮੀਟਿੰਗ ਪਾਈ ਹੋਈ ਹੈ। ਇਸ ਮੀਟਿੰਗ ਦੇ ਵਿੱਚ ਮਹੱਤਵਪੂਰਨ ਗੱਲਾਂ ਹੋਈਆਂ ਕਿ ਪਾਰਟੀ ਦੀ ਮੈਂਬਰਸ਼ਿਪ ਦੇ ਵਿੱਚ ਵਾਧਾ ਕਰਨਾ, ਨਵੇਂ ਮੈਂਬਰ ਬਣਾਉਣੇ ਆ। ਇਸ ਮੀਟਿੰਗ ਦੇ ਵਿੱਚ jalandhar ਦੇ ਵਿੱਚ ਸੁਨੀਲ ਜਾਖੜ ਨਹੀਂ ਹਾਜ਼ਰ ਹੋਏ ਤੇ ਬਾਕੀ ਕਈ ਨੇਤਾ ਹਾਜ਼ਰ ਹੋਏ ਆ, ਜਿਹਦੇ ਵਿੱਚ ਪਰਨੀਤ ਕੌਰ ਸੀ, ਮਨਪ੍ਰੀਤ ਬਾਦਲ ਸੀ, ਕੇਡੀ ਭੰਡਾਰੀ ਸੀ, ਮਨੋਰੰਜਨ ਕਾਲੀਆ ਸੀ, ਵਿਜੇ ਸਾਂਪਲਾ ਸੀ, ਸੋਮ ਪ੍ਰਕਾਸ਼ ਹੋਰੀ ਸੀ ਤੇ ਕਈ ਹੋਰ ਨੇਤਾ। ਸਾਰੇ ਨੇਤਾਵਾਂ ਨੇ ਇਹ ਗੱਲ ਕਹੀ ਹੈ ਕਿ ਭਾਈ ਅਸੀਂ ਜ਼ੋਰ ਲਾ ਕੇ ਚੋਣਾਂ ਲੜਾਂਗੇ ਤੇ ਜਿੱਤਾਂਗੇ, ਪਰ ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਆ ਵੀ ਮਨਪ੍ਰੀਤ ਬਾਦਲ ਦਾ ਦਾਅਵਾ ਵੀ ਸਹੀ ਨਹੀਂ ਹੋਣਾ ਸਾਬਤ। ਬਾਦਲ ਹੋਰਾਂ ਨੇ ਇਹ ਗੱਲ ਕਹੀ ਹੈ ਕਿ ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਸੀ ਤਾਂ ਉਸ ਵੇਲੇ ਵੋਟਰ ਸਾਨੂੰ ਇਹ ਗੱਲ ਕਹਿੰਦੇ ਸੀ ਕਿ ਐਤਕੀ ਅਸੀਂ ਡਿੰਪੀ ਢਿੱਲੋਂ ਨੂੰ ਵੋਟ ਪਾਉਣੀ ਹੈ ਤੇ ਵੀਹ ਸੌ ਸਤਾਈ ਦੇ ਵਿੱਚ ਵੋਟ ਤੁਹਾਡੀ ਪੱਕੀ ਹੈ, ਕਿਉਂਕਿ ਡਿੰਪੀ ਢਿੱਲੋਂ ਨੂੰ ਵੋਟ ਪਾ ਕੇ ਅਸੀਂ ਰਾਜਾ ਵੜਿੰਗ ਦਾ ਹੰਕਾਰ ਤੋੜਨਾ। ਪਰ ਮੇਰੀ ਮਨਪ੍ਰੀਤ ਸਿੰਘ ਬਾਦਲ ਹੋਰਾਂ ਨੂੰ ਸਲਾਹ ਵੀ ਭਾਈ ਤੁਸੀਂ ਐਵੇਂ ਅੱਕੀ ਪਲਾਹੀ ਹੱਥ ਮਾਰੀ ਜਾਂਦੇ ਆ, ਵੀਹ ਸੌ ਸਤਾਈ ਚ ਵੀ ਕੁਝ ਨਹੀਂ ਬਣਨਾ। ਤੁਸੀਂ ਦੇਖ ਲਿਓ, ਇੱਥੇ ਤੁਸੀਂ ਹੋ, ਇੱਥੇ ਅਸੀਂ ਆ, ਇੱਥੇ Punjab ਦੇ ਲੋਕ ਆ। ਉਹ ਇਸ ਕਰਕੇ ਨਹੀਂ ਤੁਹਾਡਾ ਕੁਝ ਬਣਨਾ ਕਿਉਂਕਿ ਤੁਹਾਡੀ ਹਾਈ ਕਮਾਨ ਆ ਜਿਹੜੀ ਉਹ Punjab ਦੇ ਪ੍ਰਤੀ ਆਪਣੀ ਸੋਚ ਬਦਲ ਕੇ ਦਿਖਾਵੇ। ਜੇ ਉਹ ਕਿਸਾਨੀ ਤੇ ਜਵਾਨੀ ਦੀ ਬਾਂਹ ਫੜੂਗੀ, ਜੇਕਰ ਉਹ Punjab ਨੂੰ ਕਿਸੇ ਤਰ੍ਹਾਂ ਦੇ ਪੈਕੇਜ ਦਾ ਐਲਾਨ ਕਰੂਗੀ ਤਾਂ Punjab ਦੀ ਕਿਸਾਨੀ ਜਵਾਨੀ ਦਾ ਨਜ਼ਰੀਆ ਬਦਲੂਗਾ, ਨਹੀਂ ਤਾਂ ਕੱਲੇ ਸਿੱਖ ਚਿਹਰੇ ਨਾਲ ਕੁਝ ਨਹੀਂ ਹੋਣਾ। ਮਨਪ੍ਰੀਤ ਬਾਦਲ ਵੀ ਤਾਂ ਸਿੱਖ ਚਿਹਰਾ, ਵੋਟਾਂ ਪੰਦਰਾਂ ਹਜ਼ਾਰ ਨਹੀਂ ਪਈਆਂ। ਰਵੀ ਕਿਰਨ ਸਿੰਘ ਕਾਹਲੋਂ ਸਿੱਖ ਚਿਹਰਾ, ਵੋਟਾਂ ਕਿੰਨੀਆਂ ਕੁ ਪਈਆਂ। ਇੱਥੇ ਗੱਲ ਕਰ ਲਓ ਕੇਵਲ ਸਿੰਘ ਢਿੱਲੋਂ ਦੀ, ਸਿਰਫ ਜ਼ਮਾਨਤ ਬਚੀ ਆ। ਸੋਹਣ ਸਿੰਘ ਠੱਲੜ ਵੀ ਸਿੱਖ ਚਿਹਰਾ, ਵੋਟਾਂ ਕਿੰਨੀਆਂ ਕੁ ਪਈਆਂ।
ਸੋ Punjab ਦੇ ਵਿੱਚ ਬਗਾਨੀ ਸ਼ਹਿ ਦੇ ਉੱਤੇ ਮੁੱਛਾਂ ਮਨਾਉਂਦੀ ਮਨਾਉਂਦੀ BJP ਇਸ ਗੱਲ ਨੂੰ ਭੁੱਲ ਗਈ ਹੈ ਜੀ ਕਿ ਉਹਨਾਂ ਨੂੰ ਵੋਟਾਂ ਇਵੇਂ ਪੈਣੀਆਂ ਨਹੀਂ ਜਿਵੇਂ ਉਹ ਪਵਾਉਣ ਦੀ ਕੋਸ਼ਿਸ਼ ਕਰ ਰਹੇ ਆ। ਜਿਵੇਂ ਉਹਨਾਂ ਦੇ ਅੰਦਰ ਤੀਬਰਤਾ ਕਿ ਭਾਈ ਐਂ ਵੋਟਾਂ ਪੈ ਜਾਣ, ਇਉਂ ਪੈ ਜਾਣ, ਇਉਂ ਪੈ ਜਾਣ, ਇਵੇਂ Punjab ਦੇ ਵਿੱਚ ਵੋਟਾਂ ਨਾ ਅੱਜ ਪੈ ਰਹੀਆਂ ਤੇ ਨਾ ਹੀ BJP ਨੂੰ ਭਲਕ ਦੇ ਵਿੱਚ ਪੈਣੀਆਂ। BJP ਨੂੰ ਜ਼ਮੀਨੀ ਹਕੀਕਤ ਸਮਝਣੀ ਪਊਗੀ ਜੇਕਰ ਉਹ Punjab ਦੇ ਵਿੱਚੋਂ ਵੋਟਾਂ ਚਾਹੁੰਦੀ ਹੈ ਤਾਂ। Punjab ਦੇ ਵਿੱਚ ਐਤਕੀ ਪੰਤਾਲੀ ਉਮੀਦਵਾਰਾਂ ਦੇ ਵਿੱਚੋਂ ਤੀਹ ਤੋਂ ਵੱਧ ਨੂੰ ਨੋਟਾ ਦੇ ਬਟਨ ਤੋਂ ਵੀ ਘੱਟ ਵੋਟਾਂ ਪਾਈਆਂ ਤੇ ਸੁਖਰਾਜ ਸਿੰਘ ਨਿਆਮੀ ਵਾਲਾ, ਜਿਹੜਾ ਕਿ ਬਹਿਬਲ ਕਲਾਂ ਗੋਲੀकांड ਦੇ ਸ਼ਹੀਦ ਕ੍ਰਿਸ਼ਨ ਭਗਵਾਨ ਸਿੰਘ ਦਾ ਪੁੱਤ ਆ, ਉਹਨੂੰ ਵੀ ਨੋਟਾ ਦੇ ਬਟਨ ਤੋਂ ਘੱਟ ਵੋਟਾਂ ਪਾਈਆਂ। ਇਹਦਾ ਮਤਲਬ ਇਹ ਹੋਇਆ ਕਿ Punjab ਦੇ ਲੋਕ ਬੇਅਦਬੀ ਦੇ ਖਿਲਾਫ ਤਾਂ ਹੈਗੇ ਆ, ਉਹਨਾਂ ਨੂੰ ਬਹਿਬਲ ਕਲਾਂ ਗੋਲੀकांड ਦਾ ਦੁੱਖ ਵੀ ਆ, ਪਰ ਉਹਨਾਂ ਨੂੰ ਬਹਿਬਲ ਕਲਾਂ ਗੋਲੀकांਡ ਦੇ ਵਿੱਚ ਮਾਰੇ ਗਏ ਸ਼ਹੀਦ ਹੋਏ ਬੰਦੇ ਦਾ ਪੁੱਤ ਨਹੀਂ ਚੇਤੇ ਆਇਆ। ਮੈਂ ਇੱਕ ਦਿਨ ਪਹਿਲਾਂ ਵੀ ਗੱਲ ਕਹੀ ਸੀ ਵੀ ਭਾਈ ਸੁਖਰਾਜ ਸਿੰਘ ਦੀ ਜ਼ਮਾਨਤ ਬਚ ਜੇ, ਇਹ ਵੀ ਇੱਕ ਬਹੁਤ ਵੱਡੀ ਪ੍ਰਾਪਤੀ ਵਾਲੀ ਗੱਲ ਆ, ਪਰ ਜ਼ਮਾਨਤ ਬਚਣੀ ਹੁੰਦੀ ਆ ਉਦੋਂ ਜਦੋਂ ਕੁੱਲ ਪਈਆਂ ਵੋਟਾਂ ਦੇ ਵਿੱਚੋਂ ਸੋਲਾਂ ਪਰਸੈਂਟ ਵੋਟਾਂ ਪਈਆਂ ਹੋਣ, ਫਿਰ ਤੁਹਾਨੂੰ ਵੀਹ ਹਜ਼ਾਰ ਰੁਪਏ ਤੁਹਾਡਾ ਬਾਕੀ ਮੁੜ ਕੇ ਆਉਂਦਾ ਜਿਹੜਾ ਤੁਸੀਂ ਨਾਮਜ਼ਦਗੀ ਕਾਗਜ਼ ਦਾਖਲ ਕਰਨ ਵੇਲੇ ਦਿੱਤਾ ਹੁੰਦਾ, ਨਹੀਂ ਤਾਂ ਉਹ ਵੀ ਮਰ ਜਾਂਦਾ, ਉਹ ਵੀ ਖਤਮ ਹੋ ਜਾਂਦਾ, ਜ਼ਬਤ ਹੋ ਜਾਂਦਾ। ਸੋ ਇਸ ਕਰਕੇ ਜੇਕਰ ਪੰਜਾਬੀਆਂ ਨੇ ਅੱਠ ਸੌ ਵੋਟ ਵੀ ਨਹੀਂ ਪਾਈ ਸੁਖਰਾਜ ਸਿੰਘ ਨੂੰ, ਤਾਂ ਮਤਲਬ ਇਹ ਜੀ ਕਿ ਬਹਿਬਲ ਕਲਾਂ ਗੋਲੀ ਕਾਂਡ ਦਾ ਇਨਸਾਫ ਲੈਣ ਦਾ ਚਾਅ ਵੀ ਪੰਜਾਬੀਆਂ ਚੋਂ ਮੁੱਕਦਾ ਜਾ ਰਿਹਾ। ਸੋ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਐਤਕੀ ਦੀਆਂ ਇਹਨਾਂ ਚੋਣਾਂ ਦੇ ਨਤੀਜਿਆਂ ਨੇ ਬਹੁਤ ਕੁਝ ਕਲੀਅਰ ਕਰ ਦਿੱਤਾ ਕਿ Punjabi ਜ਼ਿਹਨੀ ਤੌਰ ਦੇ ਉੱਤੇ ਕਿੱਥੇ ਜੇ ਖੜੇ ਤੇ Punjab ਦੇ ਸਿਆਸੀ ਲੋਕ ਕਿੱਥੇ ਜੇ ਖੜੇ ਆ। Punjab ਦੇ ਲੋਕ ਆਉਂਦੇ ਸਮੇਂ ਦੇ ਵਿੱਚ ਕੀ ਕਰ ਸਕਦੇ ਆ। ਵੈਸੇ ਵੀ Punjab ਦੇ ਲੋਕਾਂ ਨੂੰ ਮੁਬਾਰਕਾਂ, ਆ ਦਸੰਬਰ ਦੇ ਆਖਰੀ ਹਫ਼ਤੇ ਦੇ ਵਿੱਚ ਨਗਰ ਕੌਂਸਲ ਤੇ ਨਗਰ ਨਿਗਮ ਦੀਆਂ ਚੋਣਾਂ ਵੀ ਹੋਣੀਆਂ। ਕੱਛਾਂ ਵਜਾਓ, ਨਾਅਰੇ ਲਾਓ, ਤੇਰੇ ਸੋਚ ਤੇ ਪਹਿਰਾ ਦਿਆਂਗੇ, ਠੋਕ ਕੇ ਲੱਗੇ ਰਹੋ। ਸੋ Punjab ਦੇ ਲੋਕਾਂ ਦੇ ਹਿੱਸੇ ਦੇ ਵਿੱਚ ਇਹ ਗੱਲਾਂ ਆਈਆਂ। ਇਹਨਾਂ ਗੱਲਾਂ ਦੇ ਵਿੱਚ ਹੀ Punjab ਦੇ ਲੋਕਾਂ ਦਾ ਚਸਕਾ, ਇਹਨਾਂ ਗੱਲਾਂ ਦੇ ਵਿੱਚ ਹੀ Punjab ਦੇ ਲੋਕਾਂ ਨੂੰ ਸਵਾਦ ਆਉਂਦਾ ਤੇ Punjab ਦੇ ਲੋਕ ਸਵਾਦ ਲੈਂਦੇ ਲੈਂਦੇ ਕਿੱਥੋਂ ਕਿੱਥੇ ਪਹੁੰਚ ਗਏ ਇਹਦੇ ਬਾਰੇ ਆਪਾਂ ਜਾਣਦੇ ਹਾਂ, ਪਰ ਮੰਨ ਕੇ ਕੋਈ ਵੀ ਰਾਜ਼ੀ ਨਹੀਂ। ਸੋ ਸਾਰੀਆਂ ਸਿਆਸੀ ਪਾਰਟੀਆਂ ਵੀਹ ਸੌ ਸਤਾਈ ਦੀ ਤਿਆਰੀ ਦੀ ਗੱਲ ਕਰੀ ਜਾਂਦੀਆਂ, ਪਰ ਇਹ ਨਹੀਂ ਗੱਲ ਕਹਿੰਦੀਆਂ ਵੀ ਭਾਈ ਅਸੀਂ ਬੀਤੇ ਤੋਂ ਸਬਕ ਕੀ ਲਿਆ, ਜਦੋਂ ਤੋਂ ਸਾਨੂੰ ਮੌਕਾ ਮਿਲਿਆ ਅਸੀਂ ਉਹਦੇ ਤੋਂ ਕੀ ਕੀਤਾ, ਤੇ ਜਿਹੜਾ ਹਾਰਿਆ ਉਹ ਵੀ ਨਹੀਂ ਸੋਚਦਾ ਕਿ ਭਾਈ ਭਵਿੱਖ ਦੇ ਵਿੱਚ ਮੈਨੂੰ ਕਰਨਾ ਅਸਲ ਦੇ ਵਿੱਚ ਕੀ ਚਾਹੀਦਾ। ਅਗਲੀ ਗੱਲ ਇਹ ਵੀ ਲੰਘੇ ਕੱਲ ਕੇਜਰੀਵਾਲ ਸਾਹਿਬ ਨੇ, ਜਿਹੜੇ ਕਿ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਆ, ਉਹਨਾਂ ਨੇ ਇੱਕ ਮਹੱਤਵਪੂਰਨ ਗੱਲ ਕਹੀ ਆ। ਉਹਨਾਂ ਨੇ ਕਿਹਾ ਜੀ ਕਿ ਵੀਹ ਸੌ ਪੱਚੀ ਦੇ ਫਰਵਰੀ ਮਹੀਨੇ ਵਿੱਚ ਚੋਣਾਂ ਹੋਣੀਆਂ ਵਿਧਾਨ ਸਭਾ ਦੀਆਂ ਦਿੱਲੀ 'ਚ, ਤੇ ਅਸੀਂ ਬਜ਼ੁਰਗਾਂ ਦੇ ਲਈ ਕਹਿੰਦੇ ਵੀ ਪੈਨਸ਼ਨ ਸਕੀਮ ਫੇਰ ਲੈ ਕੇ ਆਏ ਦੁਬਾਰਾ ਫੇਰ। ਉਹ ਕਹਿੰਦੇ ਪਹਿਲਾਂ ਦਿੱਲੀ ਦੇ ਸਾਢੇ ਚਾਰ ਲੱਖ ਬਜ਼ੁਰਗਾਂ ਨੂੰ ਪੈਨਸ਼ਨ ਮਿਲਦੀ ਸੀ, ਹੁਣ ਪੰਜ ਲੱਖ ਤੋਂ ਵੱਧ ਨੂੰ ਮਿਲਿਆ ਕਰੂ, ਸੱਤਰ ਅੱਸੀ ਹਜ਼ਾਰ ਨਵਾਂ ਬਜ਼ੁਰਗ ਵੀ ਜੋੜਤਾ। ਉਹਨਾਂ ਨੇ ਕਿਹਾ ਜੀ ਕਿ ਬਜ਼ੁਰਗਾਂ ਦੇ ਆਸ਼ੀਰਵਾਦ ਸਦਕਾ ਹੀ ਮੈਂ ਜੇਲ੍ਹ ਦੇ ਵਿੱਚੋਂ ਬਾਹਰ ਆਇਆ, ਇਸੇ ਕਰਕੇ ਬਜ਼ੁਰਗਾਂ ਦੇ ਲਈ ਅਸੀਂ ਪੈਨਸ਼ਨ ਸਕੀਮ ਲੈ ਕੇ ਆਏ ਆ। ਜੇ ਸੱਠ ਤੋਂ ਲੈ ਕੇ ਉਨੱਤਰ ਸਾਲ ਬਜ਼ੁਰਗ ਦੀ ਉਮਰ ਹੈ, ਉਹਨੂੰ ਦੋ ਹਜ਼ਾਰ ਰੁਪਇਆ ਮਹੀਨਾ, ਤੇ ਜੇ ਸੱਤਰ ਤੋਂ ਉੱਤੇ ਬਜ਼ੁਰਗ ਦੀ ਉਮਰ ਹੈ ਤਾਂ ਉਹਨੂੰ ਫਿਰ ਪੱਚੀ ਸੌ ਰੁਪਇਆ ਮਹੀਨਾ ਮਿਲਿਆ ਕਰੂਗਾ। ਕੇਜਰੀਵਾਲ ਹੋਰਾਂ ਨੇ ਵੀ ਗੱਲ ਕਹੀ ਆ ਵੀ ਜਿਹੜੀ ਡਬਲ ਇੰਜਨ ਦੀ ਸਰਕਾਰ ਹੈ, ਯਾਨੀ ਕਿ BJP, ਉਹ ਤਾਂ ਆਪਣੇ ਸੂਬਿਆਂ ਦੇ ਵਿੱਚ ਪੰਜ ਸੌ ਤੋਂ ਲੈ ਕੇ ਤੇ ਇੱਕ ਹਜ਼ਾਰ ਰੁਪਏ ਤੱਕ ਪੈਨਸ਼ਨ ਦਿੰਦੀ ਆ ਮਹੀਨੇ ਦੀ, ਪਰ ਅਸੀਂ ਦੇਖੋ ਜੀ ਪੱਚੀ ਪੱਚੀ ਸੌ ਰੁਪਇਆ ਦੇਣ ਨੂੰ ਵੀ ਤਿਆਰ ਆ। ਪਰ ਹੈਰਾਨੀ ਇਸ ਗੱਲ ਦੀ ਹੈ ਜੀ ਕਿ ਮਹੀਨੇ ਸਿਰਫ ਦੋ ਕੀ ਪਹਿਲਾਂ ਐਲਾਨ ਕੀਤਾ ਗਿਆ ਕਿ ਭਾਈ ਅਸੀਂ ਇਹ ਪੈਨਸ਼ਨ ਦੇਣ ਲੱਗੇ ਆ। ਇਹਦਾ ਮਤਲਬ ਇਹ ਆ ਵੀ ਭਾਈ ਆਮ ਆਦਮੀ ਪਾਰਟੀ Punjab ਦੇ ਵਿੱਚ ਜਿਹਨਾਂ ਦੀ ਸਰਕਾਰ ਆ, ਤੇ ਭਾਈ ਜਦੋਂ ਦੋ ਤਿੰਨ ਮਹੀਨੇ ਰਹਿ ਗਏ ਵੀਹ ਸੌ ਸਤਾਈ ਦੀਆਂ ਚੋਣਾਂ ਦੇ ਵਿੱਚ, ਤੇ ਉਸ ਤੋਂ ਬਾਅਦ ਹੀ ਫਿਰ ਮੰਨਿਆ ਜਾ ਸਕਦਾ ਵੀ ਭਾਈ ਇਹ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣਗੇ, ਕਿਉਂਕਿ ਇਹ ਸਿਆਸਤ ਦੀ ਗੱਲ ਆ, ਐਨ ਮੌਕੇ ਦੀ ਗੱਲ ਆ, ਇਸ ਤੋਂ ਇਲਾਵਾ ਤਾਂ ਕੋਈ ਹੋਰ ਗੱਲ ਹੈ ਨਹੀਂ ਗੀ। ਸੋ ਇਸ ਤਰੀਕੇ ਦੇ ਲੋਕਾਂ ਦੇ ਮਨਾਂ ਵਿੱਚ ਵਿਚਾਰ ਚੱਲਦੇ ਆ। ਸੋ ਜਿਹੜੀਆਂ ਸਹੂਲਤਾਂ ਤੁਸੀਂ ਆਖਰੀ ਤਿੰਨ ਮਹੀਨਿਆਂ 'ਚ ਦੋ ਮਹੀਨਿਆਂ 'ਚ ਦੇਣ ਦੀ ਗੱਲ ਕਰਦੇ ਆ, ਉਹ ਤੁਸੀਂ ਪਹਿਲੇ ਤਿੰਨ ਮਹੀਨਿਆਂ ਦੇ ਵਿੱਚ ਕਿਉਂ ਨਹੀਂ ਦਿੱਤੀਆਂ? ਸਵਾਲ ਇਹ ਆ। ਜਦੋਂ ਤੁਹਾਡੀ ਪਾਰਟੀ ਦੀ ਸਰਕਾਰ ਬਣ ਜਾਂਦੀ ਆ ਉਦੋਂ ਕਿਉਂ ਨਹੀਂ ਮਿਲਦੀਆਂ, ਤੇ ਇਹ ਆਖਰੀ ਤਿੰਨ ਚਾਰ ਪੰਜ ਮਹੀਨਿਆਂ ਦੇ ਵਿੱਚ ਇਹ ਸਹੂਲਤਾਂ ਕਿਉਂ ਮਿਲਦੀਆਂ? ਸਵਾਲਾਂ ਦਾ ਸਵਾਲ ਇਹ ਆ। ਸੋ ਇਹ ਜਿਹੜੀ ਆ ਲੋਕਾਂ ਦੇ ਨਾਲ ਝਕਾਨੀ ਖੇਡਣ ਦੀ ਕਲਾ, ਇਹ ਭਾਰਤੀ ਤੇ ਖਾਸ ਕਰਕੇ Punjabi ਨੇਤਾਵਾਂ ਦੇ ਹਿੱਸੇ ਦੇ ਵਿੱਚ ਆਈ ਆ, ਬਾਕੀਆਂ ਦੇ ਹਿੱਸੇ ਦੇ ਵਿੱਚ ਬਹੁਤ ਘੱਟ ਆ। ਲੰਘੇ ਕੱਲ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਦੇ ਵੱਲੋਂ ਨਵਾਂ ਹੀ ਗੱਲ ਕਹੀ ਗਈ ਆ। ਉਹਨਾਂ ਨੇ ਕਿਹਾ ਜੀ ਕਿ ਦੇਖੋ ਈਵੀਐਮ ਦੇ ਵਿੱਚ ਗੜਬੜੀ ਹੁੰਦੀ ਆ, ਈਵੀਐਮ ਦੇ ਕਰਕੇ ਹੀ ਮਹਾਰਾਸ਼ਟਰ ਦੇ ਵਿੱਚ ਇਸ ਤਰੀਕੇ ਦੀ ਹਾਰ ਹੁੰਦੀ ਆ। ਉਹਨਾਂ ਨੇ ਕਿਹਾ ਜੀ ਕਿ ਈਵੀਐਮ ਦੇ ਵਿੱਚ ਗੜਬੜੀ ਦੇ ਸ਼ੰਕੇ ਪਹਿਲਾਂ ਵੀ ਜ਼ਾਹਰ ਕੀਤੇ ਗਏ ਆ। ਐਲਨ ਮਸਕ ਦੇ ਵੱਲੋਂ ਵੀ ਉਹ ਕਹਿੰਦੇ ਜੀ ਇਹ ਗੱਲ ਕਹੀ ਗਈ ਸੀ ਕਿ ਈਵੀਐਮ ਹੈਕ ਹੋ ਸਕਦੀ ਆ। ਉਹ ਕਹਿੰਦੇ ਜੀ ਬੈਲਟ ਪੇਪਰ ਰਾਹੀਂ ਚੋਣਾਂ ਹੋਣੀਆਂ ਚਾਹੀਦੀਆਂ, ਤੇ ਇਸ ਤਰੀਕੇ ਦੇ ਨਾਲ ਤਾਂ ਨਤੀਜੇ ਫਿਰ ਇਹਨਾਂ ਦੇ ਮਨਚਾਹੇ ਆਉਂਦੇ ਰਹਿਣੇ ਆ। ਮਹਾਰਾਸ਼ਟਰ ਦੇ ਵਿੱਚ ਕਾਂਗਰਸ ਨੂੰ ਆਸ ਇਵੇਂ ਸੀ ਜਿਵੇਂ ਹਰਿਆਣੇ ਦੇ ਵਿੱਚ ਕਾਂਗਰਸ ਨੂੰ ਆਸ ਸੀ, ਪਰ ਮਹਾਰਾਸ਼ਟਰ ਦੇ ਵਿੱਚ ਵੀ BJP ਗੱਠਜੋੜ ਦੀ ਸਰਕਾਰ ਜਿੱਤ ਗਈ ਤੇ ਇੱਥੇ ਹਰਿਆਣੇ ਵਿੱਚ ਵੀ BJP ਦੀ ਤੂਤੀ ਬੋਲ ਗਈ। ਸੋ ਇਸ ਕਰਕੇ ਕਾਂਗਰਸ ਦਾ ਘਟਾਅ ਬਹੁਤ ਹੋਇਆ। ਸੋ ਕਾਂਗਰਸ ਆਪਣੇ ਘਟਾਅ ਨੂੰ ਕਿਵੇਂ ਪੂਰੂਗੀ ਇਹ ਵਕਤ ਬਿਆਨ ਕਰੂਗਾ, ਪਰ ਇਸ ਤਰੀਕੇ ਦੀਆਂ ਖਬਰਾਂ ਜਦੋਂ ਆਉਂਦੀਆਂ ਉਦੋਂ ਹੈਰਾਨ ਤੇ ਪਰੇਸ਼ਾਨ ਜ਼ਰੂਰ ਕਰ ਜਾਂਦੀਆਂ ਸਿਆਸੀ ਲੋਕਾਂ ਦੀਆਂ ਗੱਲਾਂ ਵੀ, ਇਹ ਭਾਈ ਆਹ ਕਰਦੇ ਕੀ ਆ ਤੇ ਕਹਿੰਦੇ ਕੀ ਆ, ਹੋਣਾ ਕੀ ਚਾਹੀਦਾ ਤੇ ਕਰੀ ਕੀ ਜਾਂਦੇ ਆ। ਸੋ ਭਾਈ ਇਹ ਵੀ ਵਕਤ ਦੱਸੂਗਾ ਬਣਦਾ ਕੀ ਆ। ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਬਈ ਇਸ ਵੇਲੇ Punjab ਦੇ ਲੋਕ ਨੇ ਜਿਹੜੇ ਉਹ ਵੇਖ ਰਹੇ ਤੇਲ ਤੇ ਤੇਲ ਦੀ ਧਾਰ ਵੀ ਭਾਈ ਕਿਹੜਾ ਸਿਆਸੀ ਨੇਤਾ ਕੀ ਸੋਚਦਾ ਤੇ ਕੀ ਕਹਿੰਦਾ ਤੇ ਕੀ ਲੋਚਦਾ। Punjab ਦੇ ਲੋਕ ਆ ਜਿਹੜੇ ਵੈਸੇ ਤਾਂ ਸੁੱਤੇ ਰਹਿੰਦੇ ਆ, ਪਰ ਕਦੇ ਕਦਾਈ ਜਾਗਦੇ ਆ। Punjab ਦੇ ਨੇਤਾਵਾਂ ਦੇ ਵੱਲੋਂ ਤਾਂ ਕੋਈ ਸੋਚ ਵਿਚਾਰ ਨਹੀਂ ਕੀਤੀ ਗਈ, ਪਰ ਕਾਲੇ ਪਾਣੀ ਦਾ ਮੋਰਚਾ Punjab ਦੇ ਵਿੱਚ ਲੱਗ ਗਿਆ, ਉਹ ਲੁਧਿਆਣੇ ਦੇ ਵਿੱਚ ਲੱਗਾ। ਹੁਣ ਤੁਸੀਂ ਕਹੋਗੇ ਵੀ ਕਾਲੇ ਪਾਣੀ ਵਾਲਾ ਮੋਰਚਾ ਕੀ, ਬੁੱਢੇ ਨਾਲੇ ਦਾ ਹਾਲ ਕੀ ਬਣਿਆ ਪਿਆ, ਉੱਥੇ ਲੱਖਾ ਸਿਧਾਣਾ, ਅਮਿਤੋਜ ਮਾਨ ਤੇ ਬਹੁਤ ਸਾਰੀਆਂ ਹੋਰ ਸ਼ਖਸੀਅਤਾਂ ਨੇ ਜਿਹੜੀਆਂ ਉਹਨਾਂ ਦੇ ਵੱਲੋਂ ਮੋਰਚਾ ਲਾਇਆ ਗਿਆ। ਉਹ ਕਹਿੰਦੇ ਵੀ ਬੁੱਢਾ ਨਾਲਾ ਕੈਂਸਰ ਤੇ ਕਾਲਾ ਪੀਲੀਆ ਵੰਡਣ ਵਾਲਾ ਇੱਕ ਇਹੋ ਜਿਹਾ ਖੇਤਰ ਬਣ ਗਿਆ ਜਿਹਦੇ ਕਰਕੇ ਲੋਕ ਮਰ ਰਹੇ ਆ, ਪਰ ਸਰਕਾਰਾਂ ਦੇ ਕੰਨ ਤੇ ਜੂੰ ਤੱਕ ਨਹੀਂ ਸਰਕਦੀ। ਵੈਸੇ ਤਾਂ ਮੈਨੂੰ Punjab ਦੇ ਲੋਕਾਂ ਤੋਂ ਬਾਹਲੀ ਆਸ ਨਹੀਂ ਹੁੰਦੀ ਕਦੇ, ਕਿਉਂਕਿ ਤਮਾਸ਼ਬੀਨੀ ਬਹੁਤ ਚੱਲਦੀ ਆ, ਸੋਸ਼ਲ ਮੀਡੀਆ ਦੇ ਉੱਤੇ ਸਰਗਰਮ ਬਹੁਤ ਆ, ਇਨਕਲਾਬ ਕੱਲਾ ਸੋਸ਼ਲ ਮੀਡੀਆ ਤੇ ਆਉਂਦਾ, ਪਰ ਕਾਲੇ ਪਾਣੀ ਵਾਲਾ ਜਿਹੜਾ ਇਸ ਵੇਲੇ ਮੁੱਦਾ ਹੈਗਾ ਇਹ ਸੱਚੀ ਮੁੱਚੀ ਬਹੁਤ ਵੱਡਾ, ਕਿਉਂਕਿ ਬਚਪਨ ਤੋਂ ਲੈ ਕੇ ਤੇ ਜਵਾਨੀ, ਜਵਾਨੀ ਤੋਂ ਬੁਢਾਪਾ ਤੇ ਬੁਢਾਪੇ ਤੋਂ ਬਾਅਦ ਸਿਵਿਆਂ ਤੱਕ ਵੀ ਬੰਦਾ ਪਹੁੰਚ ਜਾਂਦਾ, ਪਰ ਇਹ ਬੁੱਢਾ ਨਾਲਾ, ਗੰਦਾ ਨਾਲਾ ਕਦੇ ਠੀਕ ਨਹੀਂ ਹੋਇਆ, ਪਤਾ ਨਹੀਂ ਕਿਹੜੇ ਵੇਲੇ ਠੀਕ ਹੋਣਾ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀ ਬਜਟ ਜਾਰੀ ਕਰਨ ਦੀ ਗੱਲ ਕਹੀ, ਆਹ ਕਰਾਂਗੇ, ਉਹ ਕਰਾਂਗੇ, ਸਿਰਾ ਲਾ ਦਿਆਂਗੇ, ਗੰਦਗੀ ਮੁਕਤ ਕਰ ਦਿਆਂਗੇ, ਪਰ ਕੁਛ ਨਹੀਂ ਹੋਇਆ ਇਸ ਮਾਮਲੇ ਦੇ ਵਿੱਚ। ਇਸ ਕਰਕੇ ਜਿਹੜਾ ਇਹ ਬਿਮਾਰੀਆਂ ਦੀ ਸੌਗਾਤ ਵੰਡ ਰਿਹਾ ਨਾਲਾ, ਇਹਨੂੰ ਹਟਾਉਣ ਤੇ ਇਹਨੂੰ ਸੋਧਣ ਦੇ ਲਈ ਸਰਕਾਰ ਦੇ ਉੱਤੇ ਦਬਾਅ ਪਾਉਣ ਦੀ ਖਾਤਰ ਇਹ ਸਾਰੇ ਯਤਨ ਕੀਤੇ ਗਏ ਆ। ਸੋ ਦੇਖਦੇ ਭਾਈ ਇਹਨਾਂ ਯਤਨਾਂ ਦਾ ਕੀ ਅਸਰ ਹੁੰਦਾ, ਸਰਕਾਰ ਦੇ ਉੱਤੇ ਕਿੰਨਾ ਕੁ ਇਹਦਾ ਦਬਾਅ ਪੈਂਦਾ, ਸਰਕਾਰ ਇਸ ਮਸਲੇ ਦੇ ਉੱਤੇ ਕੀ ਕਰਦੀ ਆ। ਪਰ ਬੁੱਢਾ ਨਾਲਾ ਵੀ Punjab ਦੀਆਂ ਚੋਣਾਂ ਦਾ ਵਿਸ਼ਾ ਬਣ ਕੇ ਰਹਿ ਗਿਆ। ਪਰ ਜਿਹੜੇ ਵੀ ਲੋਕ ਚੰਗੇ ਕੰਮ ਕਰਦੇ, ਸੰਘਰਸ਼ ਕਰਨ ਲਈ ਸੜਕ ਦੇ ਉੱਤੇ ਆਉਂਦੇ ਆ, ਉਹਨਾਂ ਦਾ ਧੰਨਵਾਦ ਕਰਨਾ ਬਣਦਾ, ਕਿਉਂਕਿ ਅੱਜ ਕੱਲ੍ਹ ਸੜਕ ਦੇ ਉੱਤੇ ਆਉਂਦਾ ਵੀ ਕੌਣ ਆ। ਇੰਨੇ ਲੋਕ ਰੀਲਾਂ ਦੇ ਵਿੱਚ ਬਿਜ਼ੀ ਆ, ਇੰਸਟਾਗ੍ਰਾਮ ਦੇ ਵਿੱਚ ਫੋਲੋਅਰ ਵਧਾਉਣ ਦੇ ਵਿੱਚ, ਲਾਈਕ ਵਧਾਉਣ 'ਚ, ਵਿਊ ਵਧਾਉਣ 'ਚ ਬਿਜ਼ੀ ਆ, ਵੀ Punjab ਦੇ ਲੋਕਾਂ ਦਾ ਵੱਡਾ ਹਿੱਸਾ ਆਪਣੇ ਮੂਲ ਦੇ ਨਾਲੋਂ ਟੁੱਟ ਕੇ ਰਹਿ ਗਿਆ। ਤੇ ਅਗਲੀ ਜਾਣਕਾਰੀ ਇਹ ਹੈ ਵੀ ਭਾਈ ਸਮਾਣਾ ਦੇ ਵਿੱਚ ਟਾਵਰ ਦੇ ਉੱਤੇ, ਬੀ ਐਸ ਐਨ ਐਲ ਦੇ ਟਾਵਰ ਦੇ ਉੱਤੇ ਗੁਰਦੀਪ ਸਿੰਘ ਖਾਲਸਾ ਨਾਂ ਦਾ ਵਿਅਕਤੀ ਬੜੇ ਲੰਮੇ ਸਮੇਂ ਤੋਂ ਬੈਠਾ। ਪੰਜਾਬੀਆਂ ਨੂੰ ਕੋਈ ਚੇਤਾ ਨਹੀਂ, ਹੀ ਹੀ ਹੈ ਹੈ ਇਹਦੇ ਵਿੱਚ ਬਿਜ਼ੀ Punjabi ਨੇ ਜਿਹੜੇ, ਉਹਨਾਂ ਨੂੰ ਕੋਈ ਚੜੀ ਲੱਥੀ ਦੀ ਨਹੀਂ ਇਸ ਗੱਲ ਦੇ ਉੱਤੇ ਵੀ ਭਾਈ ਸਾਡਾ ਇੱਕ ਭਰਾ ਬੈਠਾ, ਬੇਅਦਬੀ ਦੇ ਮਾਮਲੇ ਦੇ ਵਿੱਚ ਇਨਸਾਫ ਦੀ ਖਾਤਰ ਬੈਠਾ। ਉਹ ਉਹ ਟਾਵਰ ਤੇ ਚੜਿਆ, ਉਹਦੇ ਉੱਤੇ ਦਬਾਅ ਦਬੂ ਵੀ ਬਣਾਇਆ ਗਿਆ, ਪਰ ਉਹ ਬੰਦਾ ਬੈਠਾ। ਉਹਦੇ ਨਾਲ ਗੱਲ ਹੋਈ ਫੋਨ ਦੇ ਉੱਤੇ ਮੇਰੀ, ਉਹ ਕਹਿੰਦਾ ਵੀ Punjab ਦੇ ਲੋਕ ਸੁੱਤੇ ਨਹੀਂ ਬਾਈ, ਮਰ ਗਏ, ਅਸਲ ਦੇ ਵਿੱਚ ਲਾਸ਼ਾਂ ਪਈਆਂ ਇੱਥੇ। ਇੱਥੇ ਕੋਈ ਟਾਵਰ ਦੇ ਉੱਤੇ ਬਹੁਤੇ ਆਉਂਦੇ ਹੀ ਨਹੀਂ ਟਾਵਰ ਦੇ ਉੱਤੇ ਕੋਈ ਸਮਰਥਨ ਦੇਣ ਦੇ ਲਈ। ਮੀਡੀਆ ਦੇ ਉੱਤੇ ਸਰਕਾਰੀ ਦਾਅਵਾ ਬਹੁਤ ਆ। ਉਹ ਕਹਿੰਦਾ ਵੀ ਇਸ ਕਰਕੇ ਸਰਕਾਰ ਸ਼ਾਇਦ ਇਹ ਸੋਚਦੀ ਆ ਵੀ ਜਿਸ ਦਿਨ ਇਹ ਮਰ ਜਾਊਗਾ ਉਸ ਦਿਨ ਫੂਕ ਦਿਆਂਗੇ, ਲੱਕੜਾਂ ਲਿਆ ਕੇ ਮਣ ਤੇ ਗੱਲ ਖਤਮ ਹੋ ਜਾਊਗੀ। ਪਰ ਉਹਨਾਂ ਨੇ ਇਹ ਗੱਲ ਕਹੀ ਆ ਕਿ ਭਾਈ ਇਸ ਵੇਲੇ Punjab ਦੇ ਲੋਕਾਂ ਨੂੰ ਮੇਰਾ ਨਹੀਂ ਤਾਂ ਬੇਅਦਬੀ ਦੇ ਮਾਮਲੇ ਦੇ ਵਿੱਚ ਇਨਸਾਫ ਦਾ ਸਾਥ ਤਾਂ ਦੇਣਾ ਚਾਹੀਦਾ। ਤੇ ਜਾਣਕਾਰੀ ਇੱਕ ਹੋਰ ਵੀ ਆ ਕਿ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਜਿਹੜੇ ਕਿ ਕਿਸਾਨ ਆਗੂ ਆ, ਉਹਨਾਂ ਦੇ ਵੱਲੋਂ ਅੱਜ ਤੋਂ ਭਾਈ ਮਰਨ ਵਰਤ ਦਾ ਸਿਲਸਿਲਾ ਸ਼ੁਰੂ ਕੀਤਾ ਜਾ ਰਿਹਾ। ਉਹਨਾਂ ਨੇ ਮਰਨ ਵਰਤ ਦਾ ਸਿਲਸਿਲਾ ਸ਼ੁਰੂ ਕਰਤਾ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਇਸ ਵੇਲੇ ਜਿੰਨੀ ਦੇਰ ਤੱਕ ਕਿਸਾਨੀ ਮਸਲੇ ਹੱਲ ਨਹੀਂ ਹੁੰਦੇ ਉਨੀ ਦੇਰ ਤੱਕ ਧਰਨੇ ਦੇ ਉੱਤੇ ਰਹੂੰਗਾ, ਸੰਘਰਸ਼ ਦੇ ਵਿੱਚ ਰਹੂੰਗਾ, ਭੁੱਖ ਹੜਤਾਲ ਤੇ ਰਹੂੰਗਾ। ਉਹਨਾਂ ਨੇ ਕਿਹਾ ਜੀ ਕਿ ਜਾਂ ਤਾਂ ਮੈਂ ਬਚੂੰਗਾ ਤੇ ਜਾਂ ਫਿਰ ਕਿਸਾਨੀ ਮਸਲੇ ਹੱਲ ਹੋਣਗੇ, ਜਾਂ ਮੇਰੇ ਮਰਨ ਤੋਂ ਬਾਅਦ ਹੱਲ ਹੋਣਗੇ ਜਾਂ ਮੇਰੇ ਜਿਉਂਦੇ ਜੀ, ਇਹ ਸਰਕਾਰ ਦੇ ਉੱਤੇ ਨਿਰਭਰ ਕਰਦੀ ਗੱਲ ਆ। ਸੋ ਵੇਹਨੇ ਭਾਈ ਸਰਕਾਰ ਇਸ ਮਸਲੇ 'ਚ ਕੀ ਕਰਦੀ ਆ, ਪਰ ਸਰਕਾਰ ਨੇ ਹਾਲੇ ਤੱਕ ਤਾਂ ਕਿਸਾਨਾਂ ਨੂੰ ਟਿੱਚ ਜਾਣਿਆ। ਦਸ ਮਹੀਨੇ ਹੋ ਗਏ ਜੀ ਖਨੌਰੀ ਤੇ ਸ਼ੰਭੂ ਬਾਰਡਰ ਤੇ ਕਿਸਾਨਾਂ ਨੂੰ ਬੈਠਿਆਂ, ਤੇ ਕਿਸੇ ਨੇ ਕਿਸੇ ਦਾ ਕੋਈ ਹੱਲ ਨਹੀਂ ਕੱਢਿਆ। ਐਤਕੀ ਦੇਖਦੇ ਹਾਂ ਵੀ ਭਾਈ ਹੁਣ ਕੀ ਹੱਲ ਨਿਕਲਦਾ, ਇਹ ਸਮੇਂ ਦੀ ਲੋੜ ਆ ਕਿ ਹੱਲ ਨਿਕਲੇ। ਸੋ ਲੰਘੇ ਕੱਲ ਪਤਾ ਲੱਗਾ ਜੀ ਡੱਲੇਵਾਲ ਸਾਹਿਬ ਨੇ ਆਪਦੇ ਟੱਬਰ ਦੇ ਜੀਆਂ ਦੇ ਨਾਂ ਦੇ ਉੱਤੇ ਪ੍ਰਾਪਰਟੀ ਹੈ ਜਿਹੜੀ ਜਾਇਦਾਦ, ਉਹ ਵੀ ਸ਼ਿਫਟ ਕਰ ਦਿੱਤੀ ਹੈ ਕਿ ਜੇਕਰ ਮੇਰੀ ਜ਼ਿੰਦਗੀ ਦਾ ਕੋਈ ਨੁਕਸਾਨ ਹੋਇਆ ਤਾਂ ਫਿਰ ਭਾਈ ਮੇਰੀ ਪ੍ਰਾਪਰਟੀ ਦੇ ਵਿੱਚ ਕੋਈ ਵੰਡੀਆਂ ਨਾ ਪੈਣ, ਵਖਰੇਵਾਂ ਨਾ ਪੈਦਾ ਹੋਵੇ। ਉਹਨਾਂ ਨੇ ਸ਼ਾਇਦ ਇਸ ਗੱਲ ਨੂੰ ਸੋਚ ਸਮਝ ਕੇ ਇਹ ਫੈਸਲਾ ਕੀਤਾ। ਜਾਂਦੇ ਜਾਂਦੇ ਦੋਸਤੋ, ਲਾਹੌਰ ਦੀਆਂ ਯਾਦਾਂ ਦੀ ਬਾਤ। ਲਾਹੌਰ ਦੀਆਂ ਯਾਦਾਂ ਲਹਿੰਦੇ Punjab ਤੋਂ ਚੜ੍ਹਦੇ Punjab ਦੇ ਵਿੱਚ ਆ ਕੇ ਵੀ ਪੂਰੀਆਂ ਸੂਰੀਆਂ। ਲਾਹੌਰ ਸੱਚੀ ਮੁੱਚੀ ਸਿਰਾ ਹੈ, ਸਾਡੇ Punjab ਦੇ ਸ਼ਹਿਰ ਵੀ ਸਿਰਾ, amritsar ਸਾਹਿਬ ਬਹੁਤ ਕਮਾਲ, ਪਰ ਲਾਹੌਰ ਦੇ ਵਿੱਚ ਵੀ ਅਸਲ Punjab ਵਸਦਾ। ਮੈਂ ਇੱਕ ਗੱਲ ਜ਼ਰੂਰ ਸੋਚਦਾ ਵੀ ਜਿਵੇਂ ਉਧਰ ਸਾਡੇ Punjabi ਜਾਂਦੇ, ਚੜ੍ਹਦੇ Punjab ਵਾਲੇ ਸਰਦਾਰ ਜਾਂਦੇ ਆ ਜਾਂ ਬਾਕੀ ਵੀ, ਤੇ ਲਹਿੰਦੇ Punjab ਵਾਲੇ ਹੱਥਾਂ ਦੇ ਉੱਤੇ ਚੱਕ ਲੈਂਦੇ ਆ, ਦੁਕਾਨਦਾਰ ਕਹਿੰਦੇ ਪੈਸੇ ਨਹੀਂ ਲੈਣੇ, ਰਾਹ ਤੁਰੇ ਜਾਂਦੇ ਸਰਦਾਰ ਨੂੰ ਵੇਖ ਕੇ ਫੋਟੋਆਂ ਖਿਚਵਾਉਂਦੇ ਆ। ਤੇ ਜਾਂ ਫਿਰ ਕਦੇ ਇੱਕ ਇਹੋ ਜਿਹਾ ਦਿਨ ਵੀ ਆਊਗਾ ਵੀ ਉਧਰਲੇ Punjab ਦੇ ਵਿੱਚੋਂ ਮੁਸਲਿਮ ਭਾਈਚਾਰਾ ਇੱਧਰ ਆਵੇ ਤੇ ਸਿੱਖ ਇਹ ਗੱਲ ਕਹਿਣ ਕਿ ਅਸੀਂ ਪੈਸੇ ਨਹੀਂ ਲੈਣੇ, ਜਾਂ ਇਹ ਗੱਲ ਕਹਿਣ ਕਿ ਅਸੀਂ ਵੀ ਤੁਹਾਡੇ ਨਾਲ ਫੋਟੋਆਂ ਖਿਚਵਾਉਣੀਆਂ। ਬੀਤੇ ਦੇ ਵਿੱਚ ਬਹੁਤ ਕੁਝ ਚੰਗਾ ਮਾੜਾ ਵਾਪਰਿਆ, ਪਰ ਬੀਤੇ ਤੋਂ ਅੱਗੇ ਉੱਠਣ ਦੀ ਲੋੜ ਵੀ ਆ, ਚਾਹਨਾ ਵੀ ਕਈ ਲੋਕਾਂ ਦੀ ਹੈਗੀ ਆ। ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੌਣ ਕੀ ਕੀ ਸਬਕ ਸਿੱਖਦਾ, ਪਰ ਲੋੜ ਇਸ ਵਕਤ ਇਸ ਗੱਲ ਦੀ ਆ ਕਿ ਪੰਜਾਬਾਂ ਦੀ ਸਾਂਝ ਵਧੇ, ਪਿਆਰ ਦੀ ਸਾਂਝ ਵਧੇ, ਮੁਹੱਬਤ ਜ਼ਿੰਦਾਬਾਦ ਰਵੇ, ਨਫ਼ਰਤ ਦੀਆਂ ਕੰਧਾਂ ਢਹਿਣ ਤੇ ਆਪਸੀ ਸਹਿਯੋਗ ਤੇ ਆਪਸੀ ਮਿਲਵਰਤਨ ਤੇ ਭਾਈਚਾਰੇ ਦੇ ਨਾਲ ਤੰਦ ਆ ਜਿਹੜੀ ਉਹ ਪਾਈ ਜਾਵੇ, ਤਾਂ ਜੋ ਚੰਗੇ ਨਤੀਜੇ ਭਵਿੱਖ ਦੇ ਵਿੱਚ ਆਉਣ। ਤੇ ਜਾਂਦੇ ਜਾਂਦੇ ਇੱਕ ਹੋਰ ਜਾਣਕਾਰੀ ਸਾਂਝੀ ਕਰ ਲਈਏ Punjab ਦੇ ਮੌਸਮ ਦੀ। Punjab ਦੇ ਵਿੱਚ ਇਸ ਵੇਲੇ ਧੁੰਦ ਬਹੁਤੀ ਨਹੀਂ, ਪਰ ਧੂੜ ਤੇ ਮਿੱਟੀ ਦੀ ਪਰਤ ਹਾਲੇ ਵੀ ਹੈਗੀ ਆ। Punjab ਦੇ ਵਿੱਚ ਆਉਂਦੇ ਬਹੱਤਰ ਘੰਟਿਆਂ ਦੇ ਵਿੱਚ ਕੁਝ ਥਾਵਾਂ ਤੇ ਕਣੀਆਂ ਪੈਣ ਦੀ ਆਸ ਹੈ। ਉਹਨਾਂ ਕਣੀਆਂ ਦੇ ਪੈਣ ਤੋਂ ਬਾਅਦ ਇੱਕ ਵਾਰ ਇੱਕਦਮ ਤੇ ਫਿਰ ਧੁੰਦ ਵਧੂਗੀ, ਠੰਡ ਵਧੂਗੀ। ਫਿਲਹਾਲ Punjab ਦੇ ਵਿੱਚ ਦਿਨ ਦੇ ਵੇਲੇ ਮੌਸਮ ਖੁਸ਼ਕ ਹੈ ਤੇ ਰਾਤ ਦੇ ਵੇਲੇ ਕੰਬਲ ਵਾਲੀ ਠੰਡ ਹੈ। Punjab ਦੇ ਵਿੱਚ ਐਤਕੀ ਅੱਜ ਜਦੋਂ ਅਸੀਂ ਖਬਰਾਂ ਦੀ ਸਾਂਝ ਪਾ ਰਹੇ ਛੱਬੀ ਨਵੰਬਰ ਹੈ, ਤੇ ਇਸ ਦੇ ਬਾਵਜੂਦ ਨਵੰਬਰ ਦਾ ਮਹੀਨਾ ਨਿਕਲ ਨਿਕਲਣ ਦੇ ਬਾਵਜੂਦ ਪੂਰਾ ਸੂਰਾ ਨਿਕਲ ਗਿਆ ਇੱਕ ਤਰੀਕੇ ਦੇ ਨਾਲ, ਪਰ ਓਨੀ ਠੰਡ ਨਹੀਂ ਆਈ ਜਿੰਨੀ ਕਿ ਆਮ ਤੌਰ ਦੇ ਉੱਤੇ ਆਉਂਦੀ ਹੁੰਦੀ ਹੈ। ਮੌਸਮ ਵਿਭਾਗ ਦਾ ਕਹਿਣਾ ਐਤਕੀ ਠੰਡ ਆਊਗੀ ਵੀ ਲੇਟ ਤੇ ਜਾਊਗੀ ਵੀ ਲੇਟ, ਫਿਰ ਜਾਂਦੀ ਕਦੋਂ ਕਾ ਇਹ ਤਾਂ ਵਕਤ ਦੱਸੂਗਾ, ਪਰ ਹਾਲੇ ਤੱਕ ਆਈ ਨਹੀਂ, ਇਹ ਸਾਨੂੰ ਅੱਜ ਹੀ ਪਤਾ ਹੈਗਾ। ਸੋ ਵੇਹਨੇ ਭਾਈ ਕੀ ਬਣਦਾ। ਸੋ ਜਾਣਕਾਰੀਆਂ ਕੁਝ ਹੋਰ ਵੀ ਸਨ, ਪਰ ਜੋ ਵਕਤ ਦੀ ਘਾਟ ਰੁਕਣ ਦਾ ਇਸ਼ਾਰਾ ਕਰ ਰਹੀ ਹੈ। ਕੱਲ ਨੂੰ ਇਸੇ ਵੇਲੇ ਕੁਝ ਹੋਰ ਖਬਰਾਂ ਲੈ ਕੇ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ।